ਸਾਹਮਣੇ ਦਿਖ ਰਹੀ ਹੈ ਨਾ ਡੈਲਟਾ ਰਾਈਜ਼ ਬਿਲਡਿੰਗ। ਬਿਲਡਿੰਗ, ਇੱਥੇ ਬਿਲਡਿੰਗ ਕਹਿੰਦੇ ਬੱਚੇ, ਬਿਲਡਿੰਗ ਇੱਕ ਅਕਸ਼ਰ ਖਾ ਜਾਂਦੇ ਨਾ। ਜਿਹੜੀ ਸਾਡੀ ਪੰਜਾਬੀ ਆ, ਉਹ ਜਿਹਦੇ ਤਾਂ ਪੈਰਾਂ 'ਚ ਵੀ ਬਿੰਦੀ ਬੋਲਦੀ ਆ, ਇਹ ਵੈਸੇ ਅੰਗਰੇਜ਼ 'ਚ ਇੱਕ ਅਕਸ਼ਰ 'ਚ ਖਾ ਜਾਂਦੇ ਆ। ਸੋ ਬੜੀ ਪਿਆਰੀ ਲੱਗ ਰਹੀ ਆ। ਮੈਂ ਕਹਿੰਦੀ ਆ ਨੇਚਰ, ਸੋਹਣੀ ਹਵਾ, ਤਾਜ਼ੀ ਹਵਾ ਖਾਣੀ ਚਾਹੀਦੀ ਹੈ। ਘਰ ਬੈਠੇ ਵੀ ਫੋਨ ਹੀ ਚਲਾ ਰਹੇ ਸੀ ਔਰ ਮੈਂ ਕਿਹਾ ਚਲੋ ਗੱਪਾਂ ਸ਼ੱਪਾਂ ਮਾਰਿਆ। ਦੋਸਤੋ, ਮੇਰੀ ਗੱਲ ਸੁਣੋ, ਹਾਂਜੀ, ਮੇਰੀ ਗੱਲ ਸੁਣੋ, ਜੈਕਟ ਲੈਣੀ ਪੈਂਦੀ ਹੈ। ਦੇਖੋ ਬੰਨ ਲਈ ਮੈਂ। ਘੜੀ 'ਚ ਇੱਥੇ ਕੁਛ ਨਹੀਂ ਪਤਾ ਚੱਲਦਾ, ਘੜੀ 'ਚ ਹਵਾ ਠੰਡੀ ਹੋ ਜਾਂਦੀ ਬਹੁਤ, ਜਿਵੇਂ ਠੰਡੀ ਠੰਡੀ ਹਵਾ ਹੁੰਦੀ ਹੈ। ਗੱਡੀਆਂ ਦੇ ਦੇਖੋ, ਗੱਡੀਆਂ ਕਿੰਨੀਆਂ ਸੋਹਣੀਆਂ ਡਰਾਈਵ ਕਰ ਰਹੇ ਨੇ, ਲਾਈਨ ਸਿਰ ਜਾ ਰਹੇ ਨੇ ਸਾਰੇ, ਸਾਰੇ ਬੜੇ ਸਲੀਕੇ ਨਾਲ ਡਰਾਈਵ ਕਰਦੇ ਆ। ਹੈ ਤਾਂ ਇੰਡੀਆ ਵਾਲੇ ਹੀ ਆ ਸਾਰੇ, ਸੁਧਰ ਜਾਂਦੇ ਨੇ ਇੱਥੇ ਆ ਕੇ ਸਾਰੇ। ਬਸ ਆਪਣਾ ਮੋੜ ਆਉਣ ਲੱਗੇ, ਲਾਈਟਾਂ ਹੋਈ ਵੇ ਤਾਂ ਗੱਡੀਆਂ ਖੜੀਆਂ। ਮੈਂ ਕਹਿੰਦੀ ਮੈਂ ਵੀ ਭੱਜ ਕੇ ਪਾਰ ਨਾ ਕਰ ਲਵਾਂ। ਨਹੀਂ, ਚੱਲ ਰਹਿਣ ਦਿੰਦੀ ਹਾਂ ਨਾ, ਕਿ ਪਾਰ ਕਰ ਲਵਾਂ, ਕਰ ਲਵਾਂ ਭੱਜ ਕੇ, ਹੈਂ, ਰਹਿਣ ਦਿੰਦੀ, ਕਰ ਲਵਾਂ, ਕਰ ਲੈਂਦੀ ਹਾਂ। ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲੈ, ਭੱਜ ਲੈ ਬਾਈ, ਭੱਜ ਲੈ। ਉਹ ਤੇ ਖੜਨਾ ਪੈਣਾ ਸੀ। ਦੇਖ, ਟਾਈਮ ਨਾਲੇ ਪਾਰ ਕਰ ਲਿਆ ਮੈਂ, ਹਨਾ। ਤਾਂ ਸਮਾਰਟ ਆ। ਹੁਣ ਇੱਕ ਰੋਡ ਕ੍ਰੋਸ ਕਰਨਾ ਪੈਣਾ, ਵੇਟ ਕਰਨੀ ਪੈਣੀ ਆ, ਬਟਨ ਪੁਸ਼ ਕਰਨਾ ਪੈਂਦਾ। ਮੈਂ ਕਿਹਾ ਬਟਨ ਕਿਉਂ ਪੁਸ਼ ਕਰਨਾ, ਭੱਜ ਲੈਂਦੇ ਆ। ਤੇ ਖੜੀਆਂ ਸੀ ਨਾ, ਤਾਂ ਕਰਕੇ ਭੱਜ ਲਿਆ। ਲਓ ਜੀ, ਆਪਣਾ ਮੋੜ ਜਿਹੜਾ ਪਾਰਕ ਵਾਲਾ ਉਹ ਆ ਚੁੱਕਿਆ, ਬਸ ਜ਼ਿਆਦਾ ਦੂਰ ਨਹੀਂ ਹੈਗੀ। ਇੱਕ ਪਾਸੇ ਦਾ ਤਾਂ ਭੱਜ ਕੇ ਪਾਰ ਕਰ ਲਿਆ, ਹੁਣ ਤਾਂ ਖੜਨਾ ਹੀ ਪੈਣਾ। ਬਿਜ਼ੀ ਰੋਡ ਆ, ਚੌਂਕ ਆ, ਇੰਟਰਸੈਕਸ਼ਨ ਕਹਿ ਦਿੰਦੇ ਨੇ ਇੱਥੇ, ਇਸ ਕਰਕੇ ਹੁਣ ਵੇਟ ਕਰਨੀ ਪੈਣੀ ਹੈ। ਸਾਹਮਣੇ ਆਓ ਪਾਰਕ, ਬਸ ਮੋੜ, ਬਸ ਇਹ ਸੜਕ ਪਾਰ ਕਰਕੇ ਸਾਹਮਣੇ ਪਾਰਕ ਆਪਣੀ ਫੰਕਸ਼ਨ ਵਾਲੀ ਪਾਰਕ ਜੀ। ਉਹ ਸਿੱਧਾ ਜਾ ਕੇ ਗਰਾਊਂਡ ਹੈ ਜਿਹੜਾ, ਉਹ ਵੀ ਆਪਾਂ ਗਰਾਊਂਡ ਜਿਹੜਾ ਦਿਖਾਉਂਦੇ ਹੁੰਦੇ ਤੁਹਾਨੂੰ ਸੋਹਣਾ ਜਿਹਾ। ਫੈਸਿਲਿਟੀ ਬਹੁਤ ਦਿੱਤੀ ਹੋਈ ਗਵਰਨਮੈਂਟ ਨੇ ਇੱਥੇ ਪਬਲਿਕ ਵਾਸਤੇ। ਲਓ ਜੀ, ਆਪਣਾ ਨਿਸ਼ਾਨ ਆ ਚੁੱਕਿਆ ਔਰ ਸੜਕ ਪਾਰ ਕਰਨ ਗੱਡੀਆਂ ਖੜੀਆਂ। ਇੱਧਰ ਲਾਈਟਾਂ ਜਿਹੜੀਆਂ ਹੋਈਆਂ ਸੀ, ਇੱਧਰ ਤਾਂ ਗੱਡੀਆਂ ਜਾ ਰਹੀਆਂ, ਇੱਧਰ ਖੜੀਆਂ। ਲਓ ਜੀ, ਲੰਘ ਜਾਓ ਭਾਈ, ਲੰਘ ਜਾਓ ਭਾਈ ਸਾਰੇ। Thank you so much, ਤੁਸੀਂ ਇੰਨਾ ਸਤਿਕਾਰ ਕਰਦੇ ਆ ਪੈਦਲ ਤੁਰਨੇ ਵਾਲਾ ਦਾ। ਸਾਡੇ ਇੰਡੀਆ ਵਿੱਚ ਤਾਂ ਉੱਪਰ ਚੜਾ ਦੂਗੇ ਗੱਡੀਆਂ ਨੂੰ। ਹੋਰ ਸੱਚੀ ਗੱਲ ਕਹਿ ਰਹੀ ਹਾਂ ਮੈਂ।
ਸੋ ਦੋਸਤੋ, ਮੈਂ ਪਹੁੰਚ ਚੁੱਕੀ ਹਾਂ ਪਾਰਕ 'ਚ। ਇੱਥੇ ਜਿਹਨੇ ਬੈਠਣਾ ਹੈ ਬੈਠੋ, ਜਿਹਨੇ ਗੱਲਾਂ ਮਾਰਨੀਆਂ ਗੱਲਾਂ ਮਾਰੋ, ਜਿਹਨੇ ਵਾਕ ਕਰਨੀ ਵਾਕ ਕਰੋ, ਜਿਹਨੇ ਖੇਡਣਾ ਖੇਲੋ, ਜਿਹਨੇ ਬੈਡਮਿੰਟਨ ਖੇਡਣਾ ਬੈਡਮਿੰਟਨ ਖੇਲੋ, ਜਿਹਨੇ ਝੂਲੇ ਲੈਣੇ ਝੂਲੇ ਲਓ। ਤੇ ਬਾਬੇ ਹਲੇ ਇਕੱਠੇ ਹੋਣਾ ਸ਼ੁਰੂ ਹੋਏ ਆ। ਦੇਖੋ, ਹਾਂ, ਬਾਬੇ ਇਕੱਠੇ ਹੋਣਾ ਸ਼ੁਰੂ ਹੋਏ ਆ ਹਲੇ। ਸਾਰਿਆਂ ਨੇ ਇੱਥੇ ਹੁਣ ਤੱਕ ਸ਼ੁਰੂ ਹੋ ਜਾਣਾ ਆਉਣਾ, ਸ਼ਾਮ ਤੱਕ ਸਾਰੇ ਫਨ ਕਰਦੇ ਆ। 9-10 ਵਜੇ ਤੱਕ ਬੈਠੇ ਰਹਿੰਦੇ ਨੇ ਸਾਰੇ। ਹਾਲੇ ਤਾਂ 5 ਵਜੇ ਨਾ, ਆਪਾਂ 3 ਘੰਟੇ ਕੁ ਲਾ ਕੇ ਆਪਾਂ ਨੇ ਚਲ ਜਾਣਾ। ਬੀਬੀਆਂ ਵੀ ਹਲੇ ਆਈਆਂ ਨਹੀਂ ਹੈਗੀਆਂ, ਹਲੇ ਸ਼ੁਰੂ ਹੋਏ ਆ ਐਂਟਰਸ ਸਭ ਦੀ ਆਉਣੀ। ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਨਾ ਪਾਰਕ 'ਚ, ਤੇ ਗੱਡੀਆਂ ਇੱਧਰ ਲਾ ਦਿੰਦੇ। ਇੱਧਰ ਪਾਰਕ ਦੀ ਉਹ ਕਹਿ ਸਕਦੇ ਆ। ਉਹ ਆ ਗਈ ਆਪਣੀ ਪੂਨਮ। ਹੈਲੋ, ਐਨ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਸੋ ਦੋ
ਆ ਗਏ ਆਪਣਾ ਵੀਡੀਓ ਚੱਕ ਕੇ।
ਹੋਰ ਕੀ ਕਰਨਾ, ਹੋਰ ਕਰਨਾ ਕੀ? ਮੈਂ ਕਿਹਾ ਉਹ ਆ ਗਈ ਆਪਣੀ ਪੂਨਮ ਜੀ।
ਮੈਂ ਵੀ ਬਸ ਜਿੱਦਾਂ ਜ਼ਿੰਮੇਵਾਰੀ ਲੱਗੀ ਹੋ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਮੈਡਮ ਜੀ ਕਹਿੰਦੇ ਅੱਜ ਮੈਂ ਇੱਥੇ ਜਾਣਾ ਪਲੇਗਰਾਉਂਡ।
ਹਾਂ, ਬਹੁਤ ਸੋਹਣੇ ਲੱਗ ਰਹੇ ਹੋ।
ਤੁਸੀਂ ਆਲਵੇਜ਼ ਲੱਗਦੇ ਆ,
ਕੈਨੇਡਾ ਵਾਲੇ ਤਾਂ ਸਿੰਪਲ ਲੁੱਕ 'ਚ ਵੀ ਘੈਂਟ ਲੱਗਦੇ ਨੇ।
ਤੁਸੀਂ ਵੀ ਬਹੁਤ ਵਧੀਆ ਲੱਗ ਰਹੇ ਹੋ, ਸਭ ਤੋਂ ਵੀ ਜ਼ਿਆਦਾ।
ਆਹ ਵਾਓ, ਆਹੋ, ਕੀ ਬਾਤ ਆ। ਚਲੋ ਮੈਂ ਕੈਨੇਡਾ ਵਾਲੀ ਦਾ।
ਅਸੀਂ ਵੀ ਤਾਂ ਉੱਥੋਂ ਹੀ ਆਏ ਹਾਂ।
ਠੀਕ ਹੈ, ਠੀਕ ਹੈ, ਸ਼ੁਕਰੀਆ, ਵਧੀਆ ਲੱਗਦਾ।
ਮੈਂ ਕਿਹਾ ਥੋੜਾ ਬਾਸਕਟਬਾਲ ਖੇਲ ਲਾ, ਥੋੜਾ ਸਕੂਟਰ ਚਲਾ ਲਾ।
ਹਾਂ, ਬਾਸਕਟ।
ਨੈਕਸਟ 2 ਆਵਰਸ ਮੈਂ ਕਿਹਾ ਦੱਬ ਕੇ ਐਕਸਰਸਾਈਜ਼ ਕਰ, ਫਿਰ ਭੁੱਖ ਲੱਗੂਗੀ।
ਹਾਂ। ਹਾਂ, ਬਿਲਕੁਲ, ਬੱਚਿਆਂ ਵਾਸਤੇ ਸੋਚਣਾ ਪੈਂਦਾ।
ਭੁੱਖ ਨਹੀਂ ਲੱਗਦੀ।
ਛੋਟੀ ਗੁੜੀਆ ਨੂੰ ਲੈ ਕੇ ਆਏ ਹਨਾ। ਲਓ ਜੀ ਦੋਸਤੋ, ਇਹ ਆਪਣੀ ਫਰੈਂਡ ਆ ਪੂਨਮ ਨੂੰ ਮਿਲੋ ਹਨਾ। ਦੇਖੋ ਦੇਖੋ ਕਿੰਨੀ ਘੈਂਟ ਲੱਗਦੀ ਹੈ।
ਹੈਲੋ ਜੀ। ਅਸੀਂ ਆਪਣੇ ਆਪ ਨੂੰ ਆਪੇ ਹੀ।
ਨਹੀਂ, ਰੱਬ ਨੇ ਠੀਕ ਸਾਨੂੰ ਵਧੀਆ ਬਣਾਇਆ, ਜਿੱਦਾਂ ਤੇ ਬਣਾਇਆ ਸੀ ਠੀਕ ਆ ਹਨਾ।
ਹਾਂ,
ਤੇ ਕੱਲ ਆਪਾਂ ਨੇ ਬਹੁਤ ਇੰਜੋਏ ਕੀਤਾ ਹਨਾ।
ਬਹੁਤ ਪਾਰਟੀ ਤੇ ਬਹੁਤ ਫਨ ਸੀ।
ਤੇ ਸ਼ਾਰਟ ਵੀਡੀਓ ਦੇਖੀ ਹੋ ਹਨਾ, ਮੇਰੇ ਵਰਗੀ ਨਹੀਂ ਉਹ ਲੱਭਣੀ, ਮੇਰੇ ਵਰਗੀ ਨਹੀਂ ਉਹ ਲੱਭ।
ਮੇਰੇ ਵਰਗੀ ਨਹੀਂ ਲੱਭਣੀ।
ਆਪਾਂ ਉਰੇ ਨਾ ਡੀਜੇ ਚੱਕ ਲਿਆਏ। ਉਧਰ ਨਹੀਂ ਤੁਸੀਂ ਹਨਾ ਆਏ ਹਨਾ, ਇੱਥੇ ਉਰੇ ਤੀਆਂ ਮਨਾਈਆਂ ਸੀ।
ਹਾਂ, ਉਦਣ ਮੈਨੂੰ ਲੱਗਦਾ ਸਾਨੂੰ ਕੋਈ ਹੋਰ ਕੰਮ ਸੀ।
ਉਧਰ ਵੀ ਹਾਂ, ਤੇ ਆਪਣੀ ਗੁੜੀਆ ਨੂੰ ਲੈ ਕੇ ਆਏ ਆ ਤੇ ਇੱਥੇ ਹੁਣ ਮਹਿਫਿਲ ਹਲੇ ਜੁੜਨੀ ਆ ਸਾਰੀ, ਹਲੇ ਆਉਣਗੇ, ਹਲੇ ਆਪਾਂ ਹਲੇ ਸ਼ੁਰੂ ਹੋਏ ਆ।
ਮੇਰੇ ਦੋਨੋਂ ਬੱਚਿਆਂ ਦਾ ਜਿਹੜਾ ਆਪੋ ਆਪਣਾ ਪਲਾਨ ਸੀ ਉਦਣ। ਹਾਂਜੀ। ਹਾਂਜੀ,
ਤੇ ਕੁਛ ਇੰਨੇ ਅਸੀਂ ਗੱਲਾਂ ਮਾਰਦੇ, ਕੱਲ੍ਹ ਵਾਲੀਆਂ ਗੱਲਾਂ ਕਰ ਲਈਏ ਪਹਿਲਾਂ ਅਸੀਂ ਨਾ ਸੂਟ ਪਰਾਂਦੇ ਤੇ ਹੋਰ ਕੀ ਗੱਲਾਂ ਹੁੰਦੀਆਂ ਆਪਣੇ ਕੋਲ। ਇੰਜੋਏ ਬਹੁਤ ਕੀਤਾ ਆਪਾਂ ਨੇ।
ਹਾਂ, ਬਹੁਤ ਵਧੀਆ ਸੀ ਸਾਰੀਆਂ ਨਾ ਮੰਮੀਜ਼ ਲਈ ਤੇ ਗ੍ਰੈਂਡ ਮੋਮਸ ਲਈ ਤੇ ਛੋਟੀਆਂ ਬੱਚੀਆਂ, ਟੀਨੇਜਰ ਬੱਚੀਆਂ ਜਿਹੜੀਆਂ ਆ, ਸਾਰਿਆਂ ਲਈ ਬਹੁਤ ਵਧੀਆ ਸੀ।
ਹਾਂ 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 ਦੇਖੋ ਕੌਨਫੀਡੈਂਸ ਦੇਖੋ ਕਿੰਨਾ, ਹਰ ਇੱਕ ਕੋਈ ਨਹੀਂ ਕੈਮਰੇ ਮੂਹਰੇ ਬੋਲ ਸਕਦਾ।
ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਦੀ ਆ। ਮੇਰਾ ਫੋਨ ਮੈਨੂੰ ਲੱਗਦਾ ਬੇਟਾ ਕਰ ਰਿਹਾ ਮੇਰਾ ਫੋਨ।
ਹਾਂ, ਤੁਸੀਂ ਫੋਨ ਸੁਣੋ, ਕੋਈ ਨਾ।
ਦੇਖ ਲਓ, ਬੱਚੇ ਏਦਾਂ ਫੋਨ ਕਰਦੇ ਆ, ਮਾਵਾਂ ਚੱਲ ਜਾਣਾ ਉਹਨਾਂ ਦੇ ਮਗਰ।
ਹਾਂ ਹਾਂ, ਠੀਕ ਹੈ, ਠੀਕ ਹੈ, ਸਹੀ ਗੱਲ।
ਮਾਂ ਜਾ ਨਹੀਂ ਸਕਦੀ ਕਿਤੇ ਇੱਧਰ ਉੱਧਰ, ਫੋਨ ਹੀ ਨਹੀਂ ਲੱਭਦਾ।
ਬੱਚੇ ਕੇਅਰ ਕਰਦੇ ਆ। ਗੋ।
ਨਾਈਸ। ਹਾਂ, ਸ਼ਮਸ਼ੀਰ ਵੀ ਵਧੀਆ। Yay!
I'm not good at swinging. ਗਾਣਾ ਮੈਂ ਗਾ ਲਿਆ ਕਰ।
We're making video.
ਸ਼ਮਸ਼ੀਰ, ਝੂਲਾ ਲੋ ਜ਼ੋਰ।
ਐਦਾਂ ਕਰਕੇ ਪੈਰ ਨੀਚੇ ਲਾ, ਨੀਚੇ ਲੱਗਦੇ ਨਹੀਂ, ਛੋਟੀ ਬੱਚੀ ਹੈ ਕਰਕੇ। ਉਧਰ ਵੀ ਮਾਰ ਲਾ ਥੋੜਾ ਕੈਮਰਾ, ਮੈਂ ਟਿਊਨ ਲਾ ਦੇਣੀ ਆ ਤੁਹਾਡਾ ਥੋੜਾ ਜਿਹਾ। ਹਾਂ, ਉਧਰ ਬੱਚੇ ਬੀਬੀਆਂ ਬੈਠੀਆਂ, ਉਧਰ ਬੱਚੇ ਖੇਡ ਰਹੇ, ਬਹੁਤ ਸੋਹਣਾ। ਮਾਹੌਲ ਆਪਣਾ ਬਹੁਤ ਸੋਹਣਾ ਹੋ ਚੁੱਕਿਆ ਗਾਇਜ਼, ਤੇ ਬੀਬੀਆਂ ਆਪਾਂ ਗੱਲਾਂ ਮਾਰ ਰਹੀਆਂ ਤੇ ਗੱਪਾਂ, ਸਭ ਨੂੰ ਆਪਣਾ ਹਾਣ ਪਿਆਰਾ ਹੁੰਦਾ। ਉਧਰ ਆਪਣਾ ਝੂਲੇ ਲੱਗੇ ਹੋਏ ਆ, ਜਿਹਨੇ ਝੂਲੇ ਲੈਣੇ ਝੂਲੇ ਲੈ। ਸਭ ਬਾਬੇ ਆਪਣੇ ਮਸਤ ਆ ਤੇ ਬੱਚੇ ਆਪਣੇ ਮਸਤ ਆ, ਤੇ ਬੱਚੇ ਛੋਟੇ ਛੋਟੇ ਬੱਚੇ ਇੱਥੇ ਖੇਲ ਰਹੇ ਆ ਔਰ ਸਾਰਾ ਬੀਬੀਆਂ ਦਾ ਧਿਆਨ ਬੱਚਿਆਂ ਵੱਲ ਵੀ ਆ ਵੀ ਹਾਂ, ਮਤਲਬ ਬੱਚਿਆਂ ਨੂੰ ਖੇਲਣ ਵਾਸਤੇ ਬਹੁਤ ਸੋਹਣਾ ਬਣਾਇਆ ਹੋਇਆ, ਕੋਈ ਇੱਥੇ ਸੱਟ ਪੇਟ ਦਾ ਕੋਈ ਡਰ ਨਹੀਂ ਹੈਗਾ ਤੇ ਬਹੁਤ ਸੋਹਣਾ ਵਧੀਆ ਬਣਾਇਆ ਹੋਇਆ। ਥੋੜ੍ਹਾ ਗੱਪਾਂ ਮਾਰ ਕੇ ਆਉਂਦੇ ਬੀਬੀਆਂ ਕੋਲ, ਗੱਪਾਂ ਮਾਰ ਲਈਏ, ਸੁਣਾ ਦਈਏ ਮਾੜੀਆਂ ਮੋਟੀਆਂ ਇੰਡੀਆ ਦੀਆਂ।
ਕਰੋ।
ਮੈਂ ਹਲੇ ਤਰੀਕ ਆਪਾਂ ਹਾਈਡ ਕੀਤੀ ਹੋਈ ਆ, ਆਪਾਂ ਨੇ ਦੱਸਣਾ ਨਹੀਂ ਹੈਗਾ ਕਦੋਂ ਜਾਣਾ।
ਸਾਡੇ ਕੋਲ ਸਾਰਾ ਕੁਝ ਪੁੱਛ ਲਿਆ।
ਨਹੀਂ, ਤੁਹਾਨੂੰ ਮੈਂ ਦੱਸ ਸਕਦੀ ਆ, YouTube ਨੂੰ ਨਹੀਂ ਦੱਸਣਾ ਹੈਗਾ ਮੈਂ ਕਦੋਂ ਜਾਣਾ ਇੰਡੀਆ। ਇਹ ਮੈਂ ਥੋੜਾ ਚੀਜ਼ਾਂ ਹਾਈਡ ਕਰਕੇ ਰੱਖਦੀ ਹੁੰਦੀ ਆ ਨਾ, ਤੇ ਬਸ ਤੁਹਾਨੂੰ ਜਾਊਂਗੀ, ਮਿਲ ਕੇ ਜਾਊਂਗੀ ਤੁਹਾਨੂੰ, ਤੇ ਬਸ ਆਪਾਂ ਕਰਾਂਗੇ ਇੱਕ ਦਿਨ ਵੀਡੀਓ ਸ਼ੂਟ ਕਰਾਂਗੇ।
ਅੱਛਾ ਅੱਛਾ ਅੱਛਾ।
ਸੋ ਆਪਾਂ ਇੱਥੇ ਸੋਹਣੀਆਂ ਇੱਥੇ ਆ ਜਾਂਦੇ ਆ, ਗੱਪਾਂ ਸ਼ੱਪਾਂ ਮਾਰਦੇ ਆ ਹਨਾ, ਸੋਹਣਾ ਜੀ ਲੱਗ ਜਾਂਦਾ, ਬੱਚੇ ਆਪਣਾ ਖੇਲੀ ਜਾਂਦੇ ਆ, ਇਹ ਹਾਣ ਨੂੰ ਹਾਣ ਪਿਆਰਾ ਹੈ, ਅਸੀਂ ਵੀ ਆਪਣਾ ਹਾਂ ਹਵਾ ਵਧੀਆ ਮਿਲਦੀ ਆ, ਬਸ ਸ਼ੁੱਧ ਹਵਾ ਖਾਣੀ ਚਾਹੀਦੀ ਆ।
ਬਾਹਰਲੀ ਤਾਜ਼ੀ ਹਵਾ ਮਿਲ ਜਾਂਦੀ ਆ, ਸ਼ੁੱਧ ਆ।
ਸੋ ਪੂਨਮ ਸਾਡੀ ਵੀਡੀਓ ਬਣਾ ਰਹੀ ਹੈ।
Thank you so much. Poonam ਨਾਲ ਵੀ ਮੁਲਾਕਾਤ ਕੀਤੀ ਹੋਈ ਸੀ, ਦਿਖਾਊਂ ਮੇਰੇ ਵਰਗੀ ਨਹੀਂ ਉਹਨਾਂ ਡਾਂਸ ਬਹੁਤ ਵਧੀਆ ਸੀ, ਘੈਂਟ ਸੀ। ਇਹ ਪੂਨਮ ਵੀ ਆਈ ਸੀ?
ਨਹੀਂ, ਉਧਰ ਅਸੀਂ ਹਾਲ, ਹਾਂ ਇਹ ਵੀ ਰਿਕਾਰਡ ਕਰ, ਰਿਕਾਰਡ ਕਰ। ਹਾਂ, ਉਧਰ ਨਹੀਂ ਆਈ ਸੀ ਇਹ, ਅਸੀਂ ਹਾਲ 'ਚ ਗਏ ਸੀ ਤੇ ਹਾਲ 'ਚ ਪਰਸੋਂ ਸੀ ਪ੍ਰੋਗਰਾਮ, ਫਿਰ ਉੱਥੇ ਅਸੀਂ ਖੂਬ ਭੰਗੜਾ ਪਾਇਆ ਸੀ, ਇਹਨੇ ਬੋਲੀ ਪਾਈ ਸੀ, ਮੇਰੇ ਵਰਗੀ ਨਹੀਂ ਉਹ ਲੱਭਣੀ, ਮੇਰੇ ਵਰਗੀ।
ਪੂਨਮ ਤੁਸੀਂ ਵੀ ਆਏ ਸੀ? ਅੱਛਾ। ਨਹੀਂ ਲੱਭਣੀ, ਵਾਕਿਆ ਨਹੀਂ ਲੱਭਣੀ।
ਸਹੀ ਗੱਲ ਆ, ਨਹੀਂ ਲੱਭਣੀ। ਠੀਕ ਆ। ਲਓ ਜੀ, ਇਹ ਬੱਚੇ ਚਲਾ ਕੇ ਦਿਖਾਈ ਬੇਟਾ, ਚਲਾ ਕੇ ਦਿਖਾਈ। ਵਾਹ ਬਈ ਵਾਹ, ਹੈਂ ਦੇਖੋ ਬੈਲੈਂਸ ਦੇਖੋ, ਸਮਾਈਲ ਵੀ ਕਰਦੇ ਬੇਟਾ, ਸਮਾਈਲ ਬਿਊਟੀਫੁਲ।
ਇੱਧਰ ਮੂੰਹ ਕਰ ਰਿਹਾ ਹੈ।
ਤੇ ਸਾਰੇ ਬੱਚੇ ਕੀ ਕਰ ਰਹੇ ਉਹ ਵੀ ਦਿਖਾ ਦਿੰਦੀ ਆ ਮੈਂ। ਤੇ ਬੈਲੈਂਸ ਦੇਖੋ ਕਿੰਨਾ ਸੋਹਣਾ ਹੈ। ਸਾਰਾ ਮੈਂ ਤੁਹਾਨੂੰ ਟੂਰ ਕਰਾਨੀ ਆ। ਤੇ ਇੱਧਰ ਇਹ ਪੂਨਮ ਦੀ ਬੇਟੀ ਹੈ ਜੀ। ਹਾਏ ਹਾਏ, ਸੋਹਣਾ ਸੋਹਣਾ ਬੱਚਾ। ਤੇ ਆਹ ਦੇਖੋ ਟਿੱਡਾ ਜਿਹਾ ਮਾੜਾ ਜਿਹਾ ਹੈਗਾ, ਕਿੰਨਾ ਬੈਲੈਂਸ ਲਈ ਹਨਾ। ਚਲਾਈ ਬੇਟਾ ਚਲਾਈ, ਆਉਂਦਾ ਨਹੀਂ ਚਲਾਉਣਾ? ਨਹੀਂ, ਇਹਨੂੰ ਨਹੀਂ ਆਉਂਦਾ ਹੈਗਾ। ਤੇ ਉਧਰ ਵੀ ਬੱਚੇ ਕੀ ਕਰ ਰਹੇ ਦੇਖ ਲੈਂਦੇ ਆ। ਇੱਧਰ ਪੂਰਾ ਮਾਹੌਲ ਵਧੀਆ ਬਣਿਆ ਹੋਇਆ। ਹੈਲੋ ਆਂਟੀ ਜੀ, ਸਤਿ ਸ਼੍ਰੀ ਅਕਾਲ। ਹਲੇ ਮੈਂ ਚੱਲੀ ਨਹੀਂ ਹੈਗੀ।
ਮੈਂ ਲੈ ਕੇ ਨਹੀਂ ਆਈ ਅੱਜ ਕੱਲ, ਲੈ
ਤੇ ਬੱਚੇ ਇੱਧਰ ਕੁੜੀਆਂ, ਇਹ ਕਰਕੇ ਦਿਖਾਓ ਬੇਟਾ, ਇਹ ਕਿੱਦਾਂ ਕਰਦੇ ਆ, ਇਹ ਕਿਵੇਂ ਕਰਦੇ ਤਾਂ ਕਰਕੇ ਦਿਖਾਓ ਮੈਨੂੰ। ਚਲੋ ਤੁਸੀਂ ਵੀ ਕਰੋ। ਵੈਰੀ ਗੁੱਡ, ਸ਼ਾਬਾਸ਼, ਵਾਹ। ਐਦਾਂ ਦੀ ਹਾਈਟ ਲੰਬੀ ਹੋ ਜਾਂਦੀ ਆ ਹਨਾ, ਠੀਕ ਰਹਿੰਦਾ ਵਧੀਆ। ਬੱਚਿਆਂ ਨੂੰ ਐਕਟੀਵਿਟੀ ਸਿਖਾਉਣੀ। ਆਪ ਵੀ ਕਰੋ ਬੇਟਾ, ਕਰੋ ਕਰੋ। ਅੱਛੇ ਬੱਚੇ, ਵਾਹ ਬਾਈ ਵਾਹ। ਫੋਨਾਂ ਤੇ ਦੂਰ ਰੱਖਣਾ ਚਾਹੀਦਾ ਆਪਣੇ ਬੱਚਿਆਂ ਨੂੰ ਐਦਾਂ, ਤਾਂ ਹੀ ਇੱਥੇ ਆਪਣਾ ਸਾਰੇ ਆ ਜਾਂਦੇ ਆ। ਤੇ ਇੱਧਰ ਵੀ ਬੱਚੇ ਆਪਣਾ ਵਧੀਆ ਖੇਲ ਰਹੇ ਸਾਰੇ, ਗੁੱਡੀਆਂ ਜੀਆਂ ਲੈ ਕੇ ਆਏ ਹੋਏ ਆ। ਨਾਮ ਦੱਸੋ ਬੇਟਾ, ਕੀ ਹੈ ਤੁਹਾਡਾ? ਸਹਿਜ। ਤੁਹਾਡਾ ਨਾਮ ਗੁੜੀਆ? ਹਾਇਰਾ, ਨਾਈਸ ਨੇਮ। ਆਪਕਾ? ਜਪਮਨ। ਵਾਹ, ਕਿੰਨਾ ਸੋਹਣਾ ਨਾਮ ਆ ਹਨਾ, ਬਹੁਤ ਸੋਹਣਾ ਨਾਮ ਆ, ਬਹੁਤ ਪਿਆਰਾ ਨਾਮ ਆ। ਤੇ ਇੱਧਰ ਬੀਬੀਆਂ ਦਾ ਗੱਲਾਂ ਬਾਤਾਂ ਪੂਰੀਆਂ ਹੋ ਰਹੀਆਂ ਔਰ ਉੱਧਰ ਵੀ ਆਪਾਂ ਦੇਖ ਆਉਂਦੇ ਕੀ ਚੱਲਦਾ ਹਨਾ, ਫਿਰ ਚੱਲਦੇ ਹਾਂ ਆਪਣੇ ਘਰ ਨੂੰ। ਤੇ ਉਹ ਆਪਣੀ ਪੂਨਮ ਆ, ਪੂਨਮ ਦੀ ਬੇਟੀ ਆ। ਸਭ ਆਪਣੇ ਬੱਚਿਆਂ ਨੂੰ ਦੇਖੋ, ਬੈਠੇ ਬੇਸ਼ੱਕ ਉੱਧਰ ਆ, ਪਰ ਬੱਚਿਆਂ ਨੂੰ ਆਪਣਿਆਂ ਨੂੰ ਨਿਗਰਾਨੀ ਪੂਰੀ ਰੱਖਣੀ ਪੈਂਦੀ ਆ ਕਿ ਸਾਡਾ ਬੱਚਾ ਕੀ ਗੇਮ ਖੇਲ ਰਿਹਾ, ਕੀ ਕਰ ਰਿਹਾ, ਸਾਡੇ ਤੋਂ ਦੂਰ ਆ। ਲੈ ਦੱਸ, ਇੱਧਰ ਦੇਖੋ ਕਿਆ ਕੰਪੀਟੀਸ਼ਨ ਚੱਲ ਰਿਹਾ, ਓਏ ਰੱਬਾ ਓਏ। ਵੈਰੀ ਗੁੱਡ, ਸ਼ਾਬਾਸ਼, ਗੁੱਡ। ਤੋ ਚੱਲਦੇ ਆਪਾਂ ਬੀਬੀਆਂ ਕੋਲ ਗੱਲਾਂ ਬਾਤਾਂ ਮਾਰਦੇ ਥੋੜਾ ਪਤਾ, ਚੱਲਦੇ ਫਿਰ ਘਰ ਨੂੰ ਚੱਲਦੇ ਹਾਂ। ਲਓ ਜੀ, ਬੱਚੇ ਕਹਿੰਦੇ ਕਿ ਸਾਡੇ ਨਾਲ ਖੇਲੋ ਬਾਲ। ਤੇ ਅੱਜ ਬੇਟਾ ਨਾਮ ਕੀ ਹੈ?
ਮਨਸੀਰਤ।
ਮਨਸੀਰਤ।
ਤੇ ਮੇਰਾ ਨਾਮ
ਜੈਸਲੀਨ। ਚਲੋ ਆਜੋ ਫਿਰ ਆਪਾਂ ਗੇਮ ਲਾਈਏ। ਕਿੱਦਾਂ ਖੇਲਦੇ ਮੈਨੂੰ ਦੱਸੋ, ਕਿੱਦਾਂ ਖੇਲਦੇ ਆ? ਏਦਾਂ ਕਿਵੇਂ ਖੇਲਦੇ ਆ? ਜੋ ਮਰਜ਼ੀ ਸਿਖਾ ਦਿਓ ਸਾਨੂੰ।
ਹੂੰ।
ਹੈਂ? ਆਪਾਂ ਕੈਚ ਕੈਚ ਨਾ ਖੇਲੀਏ।
ਮੇਰਾ ਵਾਲ
ਤੇ ਆਪਾਂ ਗੇਮ ਸ਼ੁਰੂ ਕਰਨ ਲੱਗੇ ਆ, ਤੋ ਜੋ ਸਾਨੂੰ ਆਂਦਾ ਸੀ ਉਹ ਖੇਡਣਾ। ਓਕੇ, ਤੇ ਇੱਧਰ ਕਰਨੀ ਆ ਮੈਂ। ਓਕੇ, ਵਾਓ, ਉਧਰ ਉਧਰ। ਓ ਬੱਚੇ ਛੋਟੇ, ਕੋਈ ਨਹੀਂ, ਪ੍ਰੈਕਟਿਸ ਕਰਦੇ ਆ।
ਕੁੜੀਓ ਤੇਜ਼ ਆ। ਲੈ ਆ ਪੁੱਤ, ਲੈ ਆ, ਲੈ ਆ। ਤੇ ਆ ਆਪਣਾ ਕਾਕਾ ਦੇਖੋ, ਜਿਵੇਂ ਸ਼ੁਰੂ ਤੇ ਬੱਚਿਆਂ ਨੂੰ ਹਨਾ, ਇਹਨੇ ਤਾਂ ਹੱਥ ਨਹੀਂ ਲਵਾਉਣਾ। ਇਹ ਮੁੰਡਿਆਂ ਨੂੰ ਖਾਸ ਕਰਕੇ ਗੱਡੀਆਂ ਕਾਰਾਂ ਦਾ ਹੁੰਦਾ ਹਨਾ, ਸ਼ੁਰੂ ਤੋਂ ਹੀ ਹੁੰਦਾ ਇਹਨਾਂ ਨੂੰ। ਕੋਈ ਨਾ ਕੋਈ ਨਾ ਪੁੱਤ, ਅਸੀਂ ਤੁਹਾਨੂੰ ਟੱਚ ਨਹੀਂ ਕਰਦੇ ਹੈਗੇ।
ਗੁੱਟੀ ਤਾਂ ਨਹੀਂ ਚੱਲੀ ਤੋੜ ਕੇ ਨਾਲੋਂ।
ਲਿਆ ਪੁੱਤ, ਤੋੜ ਲਿਆ। ਕੀ ਹੋਇਆ, ਕੀ ਹੋਇਆ?
ਉਰੇ ਮੇਰੇ ਕੋਲ।
ਹਾਂ, ਬਾਲ ਵੱਜੀ ਕੋਈ ਨਾ, ਕੋਈ ਚੱਕਰ ਨਹੀਂ।
ਉਰੇ ਸਹਿਜ, ਉਰੇ। ਹਾਏ ਹਾਏ।
ਉਹ ਮੇਰੇ ਵੀ ਵੱਜੀ ਸੀ ਇੱਥੇ, ਕੋਈ ਚੱਕਰ ਨਹੀਂ। ਲਓ ਜੀ ਦੋਸਤੋ, ਕਿਹੜਾ ਮਹੀਨਾ ਆਪਣਾ? ਅਗਸਤ ਦਾ ਚੱਲ ਰਿਹਾ ਹੈ ਨਾ। ਦੇਖੋ ਜੀ, ਅਗਸਤ ਦੇ ਮਹੀਨੇ 'ਚ ਵੀ ਵੈਦਰ ਵਧੀਆ ਕੈਨੇਡਾ ਦਾ ਹਨਾ।
ਵਧੀਆ।
ਤੇ ਜੈਕਟ ਆਪਣੀ ਇੱਥੇ ਕੱਪੜੇ ਸਟੋਰ ਨਹੀਂ ਕਰਦੇ ਸਾਰੇ ਹਨਾ। ਬਸ ਇਹੀ ਗੱਲਾਂ ਹੁੰਦੀਆਂ ਸਾਡੀਆਂ, ਹੋਰ ਕੀ ਗੱਲਾਂ ਹੁੰਦੀਆਂ। ਓਹੋ, ਤੁਸੀਂ ਨਹੀਂ ਆ ਰਹੇ ਹਨਾ, ਹੁਣ ਠੀਕ ਆ। ਸੋ ਫਿਰ ਸਰਦੀਆਂ 'ਚ ਤੁਸੀਂ ਕੀ ਕਰਦੇ ਹੁੰਦੇ? ਸਰਦੀਆਂ 'ਚ ਕੀ ਕਰੋਗੇ? ਜਿਵੇਂ ਹੁਣ ਇੱਥੇ ਤਾਂ ਨਹੀਂ ਹੋਣਾ ਸਰਦੀਆਂ 'ਚ, ਦਸੰਬਰ ਜਨਵਰੀ ਦੀ ਗੱਲ ਕਰਦੀ ਹਾਂ।
ਸਰਦੀਆਂ 'ਚ ਘਰੇ ਰਵਾਂਗੇ।
ਫਿਰ ਜਿਹੜੀ ਹਵਾ ਜੀ ਖਾਣੀ ਆ ਠੰਡੀ ਠੰਡੀ, ਉਹ ਖਾਣੀ ਨਹੀਂ ਆ ਕੇ ਬਾਹਰ?
ਬਾਹਰ ਜਾ ਕੇ ਖਾ ਲਾਂਗੇ।
ਕੋਈ ਔਖਾ ਹੋ ਜਾਂਦਾ। ਹੁਣ ਤਾਂ ਦੇਖੋ ਕਿੰਨੀ ਤੁਸੀਂ ਦੇਖੇ ਆ ਕਿੰਨੀ ਰੌਣਕ ਆ ਨਾ ਇੱਥੇ ਆਪਣਾ, ਤੇ ਦਸੰਬਰ 'ਚ ਜਨਵਰੀ ਚ ਔਖੀ ਹੋ ਜਾਂਦੀ ਹੈ ਹਨਾ। ਸਨੋ ਇੱਥੇ ਤਾਂ ਨਹੀਂ ਪੈਂਦੀ ਜ਼ਿਆਦਾ ਹਨਾ? ਨਹੀਂ ਨਹੀਂ, ਇੱਥੇ ਨਹੀਂ ਪੈਂਦੀ।
ਪੈਂਦੀ ਆ।
ਪੈਂਦੀ ਆ ਮੈਨੂੰ ਤਾਂ।
ਟੋਰਾਂਟੋ ਨਾਲ ਘੱਟ ਪੈਂਦੀ ਆ।
ਹਾਂ, ਟੋਰਾਂਟੋ ਨਾਲੋਂ ਘੱਟ ਪੈਂਦੀ ਆ। ਨਹੀਂ, ਉੱਥੇ ਤਾਂ ਬਹੁਤ ਪੈਂਦੀ ਰਹਿੰਦੀ ਆ। ਚਲੋ ਕੋਈ ਨਹੀਂ, ਟਾਈਮ ਤੋਂ ਦੇਖੋ ਕੱਟਣਾ ਹੀ ਆ। ਵੈਸੇ ਗਰਮੀਆਂ ਦੇ ਦਿਨ ਬਹੁਤ ਸੋਹਣੇ ਹੁੰਦੇ ਆ ਨਾ, ਵਧੀਆ ਲੰਘ ਗਏ ਇਸ ਵਾਰ ਤਾਂ। ਅਸੀਂ ਇੱਥੇ ਗੁੜਦਮ ਪਾਇਆ ਸੀ ਸਾਰਾ, ਇੱਥੇ ਹੀ ਤੀਆਂ ਇੱਥੇ ਹੀ ਮਨਾਈਆਂ ਸੀ, ਇੱਥੇ ਹੀ ਗਿੱਧਾ ਇੱਥੇ ਹੀ ਵਿਹੜਾ ਪੱਟਿਆ ਸੀ ਅਸੀਂ ਸਾਰਾ।
ਬਹਿ ਜਾ ਖੁਸ਼ੀ।
ਲਓ ਭਾਈ, ਅੱਜ ਸਾਡੀ ਖੁਸ਼ੀ ਨੂੰ ਮਿਲੋ। ਲਓ ਜੀ, ਆਪਣੀ ਖੁਸ਼ੀ ਆ ਇਹ। ਖੁਸ਼ੀਆਂ ਹੀ ਵੰਡਿਆ ਕਰ ਬੁੱਗੇ ਸਾਰੀਆਂ ਹਨਾ। ਹਾਂ, ਖੁਸ਼ੀਆਂ ਹੀ ਖੁਸ਼ੀਆਂ ਹੀ ਵੰਡੀਆਂ ਨੇ।
ਆਹ ਦੇਖੀ ਫੜੀ
ਹਾਂ, ਇਹ ਹੁਣ ਗੱਲ ਬਣੀ ਆ, ਖੁਸ਼ੀਆਂ ਹੀ ਵੰਡੀਆਂ ਨੇ। ਅੱਗੇ
ਕਦੇ ਦਰਦ ਫਰੋਲੇ
ਹੁਣ ਨਾ ਖੇਲੀ ਫੁੱਟਬਾਲ।
ਕਦੇ ਦਰਦ ਫਰੋਲੇ ਨਹੀਂ। ਇਹ ਨਹੀਂ ਹੁੰਦਾ ਕਿ ਜੋ ਬੰਦਾ ਖੁਸ਼ ਆ ਹਨਾ ਵੀ ਉਹਦੇ ਕੋਲ ਕੋਈ ਦਰਦ ਨਹੀਂ ਹੈਗਾ। ਹਰੇਕ ਇਨਸਾਨ ਦਰਦਾਂ ਦੇ ਨਾਲ ਘਿਰਿਆ ਹੋਇਆ ਹੈ।
ਜਿਹੜਾ ਬਾਹਲਾ ਦਰਦ ਹੈ ਜਿਹਦੇ, ਉਹ ਬਾਹਲੀਆਂ ਖੁਸ਼ੀਆਂ ਵੰਡਦਾ ਬਾਹਰ, ਹਨਾ ਵੀ ਅੱਗੇ
ਹਾਂ, ਇਹ ਕੁੜੀ ਨੇ ਸਹੀ ਗੱਲ ਕਹੀ ਆ, ਮੈਂ ਤੈਨੂੰ ਦੱਸ ਨਹੀਂ ਸਕਦੀ।
ਜਿਹਦੇ ਅੰਦਰ ਬਾਹਲੇ ਦਰਦ ਹੁੰਦੇ, ਉਹ ਬਾਹਰ
ਹਾਂ, ਸਹੀ ਗੱਲ ਆ। ਹਰੇਕ ਸਾਰੇ ਦਰਦ ਦੱਸੇ ਵੀ ਨਹੀਂ ਜਾਂਦੇ ਹੈਗੇ ਹਨਾ, ਤੇ ਦਰਦਾਂ ਦੇ ਨਾਲ ਲੜਨਾ ਚਾਹੀਦਾ ਹੈ। ਤਕਲੀਫਾਂ ਹਰੇਕ ਨੂੰ ਹੁੰਦੀਆਂ, ਇਹ ਨਹੀਂ ਕਿ ਹੈਗਾ ਵੀ ਤੁਹਾਨੂੰ ਲੱਗਦਾ ਕਿ ਮੈਨੂੰ ਕੋਈ ਦਰਦ ਨਹੀਂ ਹੈਗਾ, ਲੱਗਦਾ ਹੋਊਗਾ ਨਾ ਏਦਾਂ ਹੀ।
ਹਰੇਕ ਨੂੰ ਆਉਂਦੀ ਆ ਕਸ਼ਟ।
ਨਹੀਂ ਨਹੀਂ, ਹੁੰਦਾ ਆ।
ਇਹਨਾਂ ਨੂੰ ਲੱਗਦਾ ਕਿ ਮੈਨੂੰ ਕੋਈ ਦਰਦ ਨਹੀਂ, ਪਰ ਤੁਹਾਨੂੰ ਤਾਂ ਪਤਾ ਹੈ ਨਾ ਕਿ ਮੈਨੂੰ ਕਿਆ ਕਿਆ ਦਰਦ ਮੈਂ ਝੱਲੇ ਹੋਏ ਆ, ਸਾਰਿਆਂ ਨੂੰ ਪਤਾ ਹੈ। ਚਲੋ ਆਪਾਂ ਬਿਆਨ ਨਹੀਂ ਕਰ ਸਕਦੇ, ਆਪਾਂ ਇਹ ਨਹੀਂ ਦੱਸ ਸਕਦੇ ਕਿ ਠੀਕ ਆ, ਜ਼ਿੰਦਗੀ ਵਧੀਆ ਚੱਲ ਰਹੀ ਆ, ਹੁਣ ਵੀ ਵਧੀਆ ਚੱਲ ਰਹੀ ਆ, ਜਿਹੜੀ ਲੰਘ ਗਈ ਉਹ ਵੀ ਵਧੀਆ ਏ। ਤੇ ਖੁਸ਼ੀ ਉਧਰ ਨਹੀਂ ਤੁਸੀਂ ਮੈਨੂੰ ਮਿਲੇ ਹੈਗੇ ਤੀਆਂ ਵਾਲੇ ਦਿਨ?
ਤੀਆਂ ਨਹੀਂ, ਮੈਂ ਚਲੀ ਗਈ ਸੀ ਜੀ, ਘੁੰਮਣ ਫਿਰਨ ਗਈ ਸੀ ਵਕੇਸ਼ਨ ਤੇ।
ਹਾਂ। ਓ ਗਿੱਧਾ ਬਣਾ ਰਹਿ ਗਿਆ ਫਿਰ ਤਾਂ, ਹਨਾ।
ਅਲਬਰਟਾ ਗਈ ਸੀ।
ਚਲੋ ਕੋਈ ਨਹੀਂ ਫੇਰ, ਤੇ ਠੀਕ ਆ ਫਿਰ, ਹੁਣ ਚੱਲਦੇ ਆ, ਹਨਾ। ਚਲੋ।
Okay, bye bye.
Bye, ਮਿਲਦੇ ਆ, ਹਨਾ। ਮੇਰਾ ਹੁਣ ਜਾਣ ਦਾ ਟਾਈਮ ਹੋ ਗਿਆ।
ਓਕੇ ਜੀ, ਓਕੇ, ਜਾਓ।
ਹਾਂ, ਠੀਕ ਆ ਜੀ। ਇੱਥੇ ਅਸੀਂ ਸਤਿ ਸ੍ਰੀ ਅਕਾਲ ਨਹੀਂ ਕਰਦੇ, ਅਸੀਂ ਤਾਂ ਬਾਏ ਬਾਏ ਕਰਦੇ ਆ, ਉਧਰ ਹੀ ਮਿਲੇ। ਠੀਕ ਆ ਜੀ, ਓਕੇ, ਮਿਲਦੇ ਆ। ਠੀਕ ਆ ਆਂਟੀ, ਬਾਏ ਬਾਏ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਮੈਂ ਫੋਨ ਕਰੂੰਗੀ ਤੁਹਾਨੂੰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਪਲੀਜ਼ ਪਲੀਜ਼ ਪੁੱਤੋ, ਉਧਰ ਨਹੀਂ, ਉੱਥੋਂ ਕ੍ਰਾਸ ਨਹੀਂ ਕਰਨਾ ਤੁਸੀਂ, ਓਕੇ।
ਪੂਨਮ ਕਿੱਥੇ ਗਈ? ਅੱਛਾ ਜੀ, ਸਤਿ ਸ਼੍ਰੀ ਅਕਾਲ। ਅੱਜ ਬੇਬੇ ਆਂਟੀ ਜੀ ਕੀ ਗੱਲ, ਅੱਜ ਕਿਆ ਗੱਲ, ਬੋਲਦੇ ਨਹੀਂ? ਹਾਂ ਹਾਂ, ਅੱਖਾਂ ਵਿੱਚ ਕਿਆ ਗੱਲ, ਚਾਹ ਨਹੀਂ ਪੀ ਕੇ ਆਏ?
ਅੱਜ ਨਸ਼ਾ ਨਹੀਂ,
ਨਸ਼ਾ ਨਹੀਂ ਹੋਇਆ?
ਅੱਜ ਐਨਕ ਨਹੀਂ ਲੱਗੀ ਤੇ ਮੇਰੀ ਅੱਖਾਂ ਨਾ ਦੇਖ।
ਅੱਖਾਂ ਜਰਾ ਰੋਸ਼ਨੀ ਜ਼ਿਆਦਾ ਹੈ ਨਾ ਇੱਥੇ, ਮੇਰੇ ਤਾਂ ਆਪ ਨਹੀਂ ਖੁੱਲਦੀਆਂ।
ਲਾਈਨ ਚ ਪਵਾਏ।
ਚਲੋ ਠੀਕ ਆ ਜੀ, ਮਿਲਦੇ ਆ ਫੇਰ ਕਦੇ, ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ।
ਹੁਣ ਕਿੱਥੇ ਮਿਲਣਾ?
ਹੁਣ ਮੈਂ ਸੰਡੇ ਨੂੰ ਆਉਂਗੀ। ਤੁਸੀਂ ਲੇਟ ਆਏ ਆ, ਮੈਂ ਕੱਦੀ ਆਈ ਹੋਈ ਆ।
ਉਹ ਮੈਂ ਲੇਟ, ਇਹ ਬੱਚੇ ਫਿਰ ਥੋੜਾ ਹੌਲੀ ਹੌਲੀ ਕਰ ਦਿੰਦੇ।
ਸਾਰੇ ਨਾ ਅਸੀਂ ਇੱਕ ਜਿਹੜਾ ਵੀ ਕੋਈ ਨਹੀਂ ਆਉਂਦਾ ਫਿਰ ਸਾਰੇ ਇੱਕ ਦੂਜੇ ਨੂੰ ਮਿਸ ਕਰਦੇ ਆ, ਹਨਾ, ਜਿਹੜਾ ਕੋਈ ਨਹੀਂ ਆਉਂਦਾ, ਹਨਾ।
ਹਾਂਜੀ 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 ਹਾਂਜੀ।
ਠੀਕ ਆ, ਬਹੁਤ ਯਾਦ ਆਊਗੀ ਤੁਹਾਡੀ।
ਹਾਂ ਹਾਂਜੀ, ਚਲੋ ਸਾਨੂੰ ਵੀ, ਅਸੀਂ ਵੀ ਬਹੁਤ ਮਿਸ ਕਰਾਂਗੇ।
ਤੇ ਫਿਰ ਹਾਂ, ਫਿਰ ਆਪਾਂ ਮਿਲਾਂਗੇ ਆਪਾਂ, ਹਨਾ।
ਹਾਂਜੀ ਹਾਂਜੀ, ਬਹੁਤ ਯਾਦ ਕਰਦੇ ਅਸੀਂ ਘਰ ਵੀ ਤੁਹਾਨੂੰ ਬਹੁਤ ਯਾਦ
ਇੱਕ ਮਿੰਟ।
ਜਦੋਂ ਹੋਣਾ ਨਹੀਂ ਆਉਣਾ ਹੈ ਨਾ, ਸਾਨੂੰ ਫੋਨ ਕਰਕੇ ਆਈ।
ਕਰਦੇ ਹਾਂ। ਸਾਡੇ ਛੋਟੇ ਛੋਟੇ ਬੱਚੇ ਆ ਨਾ, ਉਹ ਹੀ ਲਾ ਕੇ ਬੈਠੇ ਰਹਿੰਦੇ ਆ।
ਹੈਂ, ਲੈ ਹੁਣ ਵੀ ਬਣਾ ਕੇ ਲਿਆ, ਕੋਈ ਬਾਤ ਨਹੀਂ।
ਹਾਂਜੀ, ਉਹ ਪੁੱਛੋ ਇਹਨਾਂ ਨੂੰ।
ਅੱਛਾ, ਮੈਨੂੰ ਫੋਨ ਕਰਿਆ ਕਰੋਗੇ ਤੁਸੀਂ?
ਅਸੀਂ ਕਰ ਸਕਦੇ ਹਾਂ ਫੋਨ, ਹਾਂ।
ਅੱਛਾ ਠੀਕ ਆ। ਹੈਂ?
ਕਹਿੰਦੀ ਹੈਗੀ ਰੋਡ ਤੇ।
ਅਸੀਂ ਫਿਰ ਜਦੋਂ ਅੰਬਾਲੇ ਲੰਘਣ ਲੱਗੇ ਸੀ, ਕਹਾਂਗੇ ਰੋਡ ਤੇ ਆ ਜਾ।
ਮੈਂ ਕਹਿੰਦੀ ਹਾਂ ਤੁਸੀਂ ਆਵਾਜ਼ ਮਾਰਿਓ, ਆਪਣਾ ਘਰੇ ਰੋਡ ਤੇ ਆ।
ਸਾਡੀ ਹੋਊਗੀ ਗੱਡੀ ਭਰੀ, ਫਿਰ ਤੈਨੂੰ ਪਤਾ ਲੱਗੂ ਜੇ ਚਾਹ ਕਰਕੇ ਲਿਆਉਣੀ।
ਨਹੀਂ ਜੀ, ਭੰਗੂ ਸਾਹਿਬ ਦੀ ਵਾਈਫ ਆ, ਉਹਨੂੰ ਨਹੀਂ ਪਤਾ ਲੱਗਾ ਤਾਂ ਅਸੀਂ ਨਹੀਂ ਡਰਦੇ ਹੈਗੇ।
ਕੋਈ ਨਹੀਂ, ਕੋਈ ਨਹੀਂ, ਜੇ ਸਾਡਾ
ਨਹੀਂ, ਪੰਜਾਬੀ ਨਹੀਂ ਕਰਦੇ।
ਹਾਂ, ਪਰਮਾਤਮਾ ਨੇ ਬਹੁਤ ਮਿਹਰ ਕੀਤੀ। ਹਾਂਜੀ ਹਾਂਜੀ। ਤੇ ਇੱਧਰ ਹੈਲੋ ਬੇਟਾ, ਕੀ ਹਾਲ ਆ? ਪਹਿਲਾਂ ਵੀ ਤੁਸੀਂ ਮੇਰੇ ਵਲੌਗ 'ਚ ਆਏ ਆ, ਹਨਾ?
ਹਾਂਜੀ।
ਤੇ ਬਹੁਤ ਵਧੀਆ।
ਘਰ ਵੀ ਵੇਖਦੇ ਰਹਿੰਦੇ, ਦੱਸੋ ਨਾ।
ਦੇਖਿਆ ਸੀ ਵਲੌਗ?
ਹਾਂ।
ਕਿਹੜਾ ਵਲੌਗ ਦੇਖਿਆ ਸੀ
ਪਹਿਲਾ ਦਿਨ ਵਾਰੀ।
ਪਹਿਲਾਂ?
ਪਹਿਲੇ ਦਿਨ ਵਾਲੇ
ਅੱਛਾ, ਓਕੇ, ਪੀਜ਼ਾ ਖਾਦਾ ਸੀ।
ਜਿੱਥੇ ਪੀਜ਼ਾ ਸੀ ਉਹ।
ਸਾਰਾ ਕੁਝ ਹੀ ਵੇਖਿਆ, ਗਿੱਧਾ ਵੀ ਵੇਖਿਆ, ਜਿੱਥੇ ਉਹ ਮਤਲਬ ਉਧਰ ਗਏ ਜਿੱਦਾਂ, ਉਹ ਵੀ ਵੇਖਿਆ ਸਾਰਾ ਉਹਨਾਂ ਨੇ।
ਹਾਂ ਹਾਂ, ਅੱਛੀ ਬਾਤ। ਹਾਂ ਹਾਂ, ਸਾਰਾ ਦੇਖੇ। ਨਹੀਂ ਦੇਖੋ ਬੱਚਿਆਂ, ਮੈਂ ਇਹ ਵੀ ਤੁਹਾਡੀ ਪੋਤੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਦੋਵੇਂ ਹੀ ਪੁੱਤ
ਤੇ ਇਹ ਆਂਟੀ ਜੀ ਆ, ਇਹਨਾਂ ਦੇ ਪੋਤਾ ਜੀ ਆ।
ਕੀ ਨਾਮ ਆ ਬੇਟਾ ਤੁਹਾਡਾ?
ਅਰਨਬ।
ਉਦੋਂ ਵੀ ਦੱਸਿਆ ਸੀ ਨਾਮ ਹਨਾ?
ਅਰਨਬ ਸਿੰਘ ਹੁੰਦਲ।
ਅਰਨਬ ਸਿੰਘ ਹੁੰਦਲ ਹਨਾ?
ਹਾਂਜੀ ਹਾਂਜੀ।
ਤੇ ਤੁਹਾਡਾ ਬੇਟਾ?
ਅਰਲੇ।
ਹੈ?
ਅਰਲਿਨ।
ਅਰਲੇ।
ਇੱਕ ਤਾਂ ਨਾਮ ਇੰਨੇ ਔਖੇ ਆ ਨਾ,
ਇਹਦਾ ਨਾਂ ਅਰਲਿਨ ਆ। ਅਰਲਿਨ।
ਪਤਾ ਨਹੀਂ ਕਿੱਥੋਂ ਕੱਢ ਕੱਢ ਕੇ ਨਾ।
ਅਰਲਿਨ ਹੁੰਦਲ।
ਤੇ ਆ ਵੀ ਵਲੌਗ ਜ਼ਰੂਰ ਦੇਖਿਓ ਕਿ ਆਪਣੇ ਬੱਚਿਆਂ ਵਾਲਾ ਜ਼ਰੂਰ ਦੇਖਿਓ।
ਹਾਂਜੀ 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 ਹਾਂਜੀ।
ਇਹ ਮੈਂ ਹਲੇ ਨਹੀਂ ਪਾਉਂਗੀ, ਥੋੜੇ ਦਿਨਾਂ ਬਾਅਦ ਪੈਂਦਾ ਨਾ, ਐਡਿਟ ਕਰਨਾ ਪੈਂਦਾ ਹੈ।
ਉੱਥੇ। ਹਾਂਜੀ ਹਾਂਜੀ ਹਾਂਜੀ। ਚਲੋ ਵਧੀਆ, ਅਸੀਂ ਤੇ ਤੁਹਾਨੂੰ ਰੋਜ਼ ਹੀ ਵੇਖਦੇ ਆ ਵੀ ਆਉਂਦੇ ਆ ਹਨਾ, ਮਿਸ ਕਰਾਂਗੇ ਬਹੁਤ ਜ਼ਿਆਦਾ।
ਤੇ ਉਹ ਹਾਂ, ਥੋੜਾ ਜਿਹਾ ਮੈਂ ਨਾ ਵੀ ਲੇਟ ਹੋ ਜਾਂਦੀ ਹਾਂ ਥੋੜਾ ਕਰਕੇ ਨਾ।
ਰੌਣਕੀ ਜੇ ਤੁਸੀਂ, ਮੈਂ ਉੱਤੇ ਲਿਖਿਆ ਵੀ ਆ ਵੀ ਤੁਹਾਡੀ ਬਹੁਤ ਸੋਹਣੇ ਲੱਗਦੇ ਜੇ ਤੁਸੀਂ ਹਨਾ, ਕਮੈਂਟ ਵੀ ਦਿੱਤਾ ਸੀਗਾ।
ਹਾਂ ਹਾਂਜੀ, ਹਾਂ, ਰੌਣਕੀ ਰਹਿਣਾ ਪੈਂਦਾ।
ਲੱਗਦੇ ਵੀ ਸੋਹਣੇ ਤਾਂ ਹੀ ਲਿਖਿਆ ਸੀਗਾ।
ਹਾਂ, ਮੈਂ ਕਿਹਾ ਰੌਣਕੀ ਕਿਹੜੇ ਨਾਮ ਤੇ ਤੁਸੀਂ ਕੀਤਾ ਸੀ ਕਮੈਂਟ?
ਹਾਂਜੀ। ਕਵਲਜੀਤ ਕੌਰ।
ਅੱਛਾ ਠੀਕ ਆ, ਮੈਂ ਦੇਖੂੰਗੀ।
ਹਾਂ ਹਾਂ ਹਾਂਜੀ, ਹੁੰਦਲ।
ਇਹਨਾਂ ਨੇ ਮੇਰਾ YouTube ਤੇ ਕਮੈਂਟ ਕੀਤਾ ਸੀ ਤੇ ਬਹੁਤ ਅਸੀਂ ਇੰਜੋਏ ਕੀਤਾ ਸੀ।
ਹਾਂਜੀ ਹਾਂਜੀ
ਹੁਣ ਵੀ ਰੋਜ਼ ਇੱਥੇ ਸਾਰੇ ਆ ਜਾਂਦੇ। ਦੇਖੋ ਕਿੰਨਾ ਹਾਲ ਕਿੰਨਾ ਸੋਹਣਾ ਬਣਿਆ ਹੋਇਆ, ਦਿਲ ਹੀ ਨਹੀਂ ਕਰਦਾ ਦੇਖੋ ਜਾਣੇ ਦਾ ਹਨਾ।
ਹਾਂਜੀ। ਬਹੁਤ ਵਧੀਆ। ਹਾਂਜੀ ਹਾਂਜੀ। ਬਹੁਤ ਵਧੀਆ।
ਤੇ ਤੁਸੀਂ ਤਾਂ ਲੇਟ ਆਉਂਦੇ ਆ ਹਨਾ।
ਹਾਂਜੀ, ਇਹ ਫਿਰ ਲੇਟ ਬੱਚੇ ਵਧੋ ਵਧੀ ਹੋ ਜਾਂਦੇ।
ਸੰਡੇ ਨੂੰ ਆਣਾ, ਓਕੇ? ਆਪਾਂ ਵਲੌਗ ਬਣਾਉਣਾ ਹੈ, ਠੀਕ ਆ?
5:30।
ਸੰਡੇ ਨੂੰ
ਫਿਰ ਇਹਨਾਂ ਚਲੇ ਜਾਣਾ ਇੰਡੀਆ, ਇਹਨਾਂ ਨਾਲ ਬਣਾ ਲਓ ਚੰਗਾ।
ਫੇਰ ਮੈਂ ਚੱਲ ਜਾਣਾ ਹੈ।
ਹਾਂਜੀ ਹਾਂਜੀ।
ਠੀਕ ਆ ਜੀ, ਹਾਂ ਚੱਲਦੀ ਹਾਂ।
ਓਕੇ ਜੀ, ਓਕੇ ਜੀ, ਓਕੇ।
ਓਕੇ ਬਾਏ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਏ ਬੇਟਾ, ਲਵ ਯੂ.
ਖੁਸ਼ ਰਹੋ, ਖੁਸ਼ ਰਹੋ ਤੇ ਤੰਦਰੁਸਤ ਰਹੋ।
ਸਾਰੇ ਬੱਚੇ ਲਵ you. Bye ਕਰ ਦੋ, ਹਾਈ ਗਾਇਸ ਕਰ ਦੋ, Hello guys, hello guys, hello guys ਕਰ ਦੋ ਬੇਟਾ, ਹੈਲੋ ਗਾਇਸ। ਹਾਂ, ਹੈਲੋ ਗਾਇਸ। ਠੀਕ ਆ ਜੀ, ਬਾਏ ਬਾਏ ਬੇਟਾ, ਗੋਡ ਬਲੈਸ you, ਖੁਸ਼ ਰਹੋ। ਇੱਧਰ ਆਪਣਾ ਬੱਚੇ ਦੇਖੋ, ਹਾਣ ਨੂੰ ਹਾਣ ਪਿਆਰਾ। ਮਾਹੌਲ ਇੱਥੇ ਪੂਰਾ ਹਲੇ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਆ, ਡਿਨਰ ਦਾ ਟਾਈਮ ਹੋ ਗਿਆ। ਫੇਰ ਆਪਾਂ ਡਿਨਰ ਕਰਕੇ ਫੇਰ ਆਪਾਂ ਨੇ ਇੱਕ ਰਾਊਂਡ ਲਾ ਲੈਣਾ। ਤੇ ਇਹੀ ਫਾਇਦਾ ਹੈ ਇੱਥੇ ਘੁੰਮਣ ਫਿਰਨ ਦਾ, ਵਧੀਆ ਵੈਦਰ ਆ, ਵਧੀਆ ਤੁਰਨੇ ਫਿਰਨੇ ਨੂੰ ਜਗ੍ਹਾ ਹੈ ਨਾ। ਤੁਰ ਫਿਰ ਵੀ ਤਾਂ ਹੀ ਹੁੰਦਾ ਜੇ ਜਗ੍ਹਾ ਵਧੀਆ ਹੁੰਦੀ ਆ। ਤੇ ਹੁਣ ਤੁਹਾਨੂੰ ਪੂਰਾ ਮਾਹੌਲ ਹੁੰਦਾ ਨਾ, ਇਨਸਾਨ ਤੁਰਦਾ ਫਿਰਦਾ ਨਹੀਂ, ਤੁਰਨੇ ਫਿਰਨੇ ਨੂੰ ਜਗ੍ਹਾ ਵੀ ਤਾਂ ਹੋਣੀ ਚਾਹੀਦੀ ਹੈ। ਤੇ ਹੁਣ ਆਪਣਾ ਵਧੀਆ ਇੱਥੇ ਤੇ ਆ ਵੀ ਕੁੜੀਆਂ ਆਪਣਾ ਖੁਸ਼ੀ ਆ, ਜਿਹੜੇ ਆਪਾਂ ਬੈਠੇ ਗੱਲਾਂ ਮਾਰਦੇ ਸੀ ਤੇ ਉਹ ਵਾਕ ਕਰ ਰਹੀ ਹੈ। ਤੇ ਇਹਨਾਂ ਨੂੰ ਵੀ ਆਪਾਂ ਬਾਏ ਕਰ ਦਿੰਦੇ ਹਾਂ। ਤੇ ਤੁਸੀਂ ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ। ਚਲੋ ਬਾਏ, ਮਿਲਦੇ ਆ ਫਿਰ। ਤੇ ਹਾਏ ਹੋਰ ਬਾਏ, ਬਸ ਇਹਨੇ ਚ ਕੀ ਜਾਂਦਾ, ਕੀ ਘਟ ਜਾਂਦਾ। ਦੋ ਸ਼ਬਦ ਆਪਾਂ ਕਿਸੇ ਨਾਲ ਹੱਸ ਕੇ ਬੋਲ ਲੈਂਦੇ ਨਾ, ਉਹੀ ਇਨਸਾਨ ਯਾਦ ਰੱਖਦਾ ਹੈ। ਇਹ ਚੀਜ਼ਾਂ ਮਾਇਨੇ ਰੱਖਦੀਆਂ। ਤੇ ਹੁਣ ਮੌਸਮ ਦਾ ਵੀ ਫਰਕ ਪੈ ਚੁੱਕਿਆ ਬਹੁਤ। ਪਹਿਲਾਂ ਤਾਂ ਰਾਤ 9-10 ਵਜੇ, 9:30 ਵਜੇ ਤੱਕ ਦਿਨ ਰਹਿੰਦਾ ਸੀ ਤੇ ਹੁਣ ਥੋੜ੍ਹਾ ਜਿਹਾ ਟਾਈਮ ਦਾ ਫਰਕ ਪੈ ਗਿਆ। ਸੋ ਦੋਸਤੋ, ਵਲੌਗ ਦਾ ਕਰਦੇ ਹਾਂ ਐਂਡ, ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਪਲੀਜ਼ ਕਮੈਂਟ ਪਿਆਰਾ ਜਿਹਾ ਕਰਿਆ ਕਰੋ, ਨਹੀਂ ਮਤ ਕਰਿਆ ਕਰੋ, ਨਹੀਂ ਨਾ ਕਰਿਆ ਕਰੋ। ਸੋ ਮਿਲਦੇ ਹਾਂ ਨੈਕਸਟ ਵਲੌਗ 'ਚ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ। ਸਤਿ ਸ਼੍ਰੀ ਅਕਾਲ ਜੀ।